ਇਹ ਜੋ ਖਬਰ ਆਈ ਆ ਮੋਹਾਲੀ ਸਾਈਬਰ ਸੈੱਲ ਦੀ ਕਿ ਸੌ ਕਰੋੜ ਦਾ ਉੱਥੇ ਕੋਈ ਸਾਈਬਰ ਘਪਲਾ ਹੋਇਆ ਵਾ ਔਰ ਇਹਦੀ ਇਨਕੁਆਇਰੀ ਜਿਹੜੀ ਇੱਕ ਇਨਕੁਆਇਰੀ ਹੋ ਰਹੀ ਆ, ਲੇਕਿਨ ਇੱਕ ਇਨਕੁਆਇਰੀ ਦੀ ਮੰਗ ਕੀਤੀ ਜਾ ਰਹੀ ਹੈ। ਡੀਜੀਪੀ ਨੂੰ ਸਾਈਬਰ ਸੈੱਲ ਦੇ ਇੰਸਪੈਕਟਰ ਨੇ ਚਿੱਠੀ ਲਿਖੀ ਆ ਔਰ ਉਸ ਚਿੱਠੀ ਦੇ ਵਿੱਚ ਉਹਨਾਂ ਨੇ ਮੰਤਰੀ ਔਰ ਇੱਕ ਆਈਪੀਐਸ ਅਫਸਰ ਦੇ ਉੱਤੇ ਗੰਭੀਰ ਦੋਸ਼ ਲਾਏ ਨੇ। ਇਹਦੀ ਇਨਕੁਆਇਰੀ ਕਰਨੀ, ਇਹਦੀ ਸਹੀ ਘੋਖ ਕਰਨੀ, ਇਹਦੀ ਜਾਂਚ ਕਰਨੀ ਜਿਹੜੀ ਆ, ਇਹ ਮੁੱਖ ਮੰਤਰੀ ਵਾਸਤੇ ਇੱਕ ਟੈਸਟ ਹੈ, ਉਹਨਾਂ ਵਾਸਤੇ ਇੱਕ ਟੈਸਟ ਕੇਸ ਆ ਵੀ ਦੇਖਦੇ ਆ ਕਿ ਉਹ ਕਿੰਨੀ ਕੁ ਕਾਰਵਾਈ ਕਰਦੇ ਆ। ਐਸਆਈਟੀ ਜੋ ਪੁਲਿਸ ਨੇ ਬਣਾਈ ਆ, ਉਸ ਨੂੰ ਫੌਰਨ ਖਾਰਜ ਕਰ ਦੇਣਾ ਚਾਹੀਦਾ, ਕਿਉਂਕਿ ਜਿਹੜੀ ਐਸਆਈਟੀ ਬਣੀ ਆ ਉਹਦੀ ਉਹਦੇ ਮੁਖੀ ਹਨ ਜੋਤੀ ਯਾਦਵ, ਐਸਪੀ ਮੋਹਾਲੀ, ਔਰ ਕਿਉਂਕਿ ਜੋਤੀ ਯਾਦਵ ਦਾ ਖੁਦ ਨਾਂ ਆ ਗਿਆ, ਉਹਨਾਂ ਦਾ ਵੀ ਤੇ ਉਹਨਾਂ ਦੇ ਪਤੀ ਦੇਵ ਦਾ ਵੀ, ਹਰਜੋਤ ਸਿੰਘ ਬੈਂਸ ਦਾ ਵੀ ਆ ਗਿਆ ਜੋ ਮੰਤਰੀ ਨੇ, ਇਸ ਕਰਕੇ ਉਹਨਾਂ ਨੂੰ ਵੈਸੇ ਤੇ ਆਪੇ ਪਾਸੇ ਹਟ ਜਾਣਾ ਚਾਹੀਦਾ ਵਾ। ਉਹਨਾਂ ਨੂੰ ਕਹਿਣਾ ਚਾਹੀਦਾ ਮੈਨੂੰ ਮੋਹਾਲੀ ਤੋਂ ਵੀ ਬਾਹਰ ਪੋਸਟ ਆਊਟ ਕਰ ਦਿਓ ਜਾਂ ਮੈਨੂੰ ਛੁੱਟੀ ਭੇਜ ਦਿਓ। ਜੇ ਉਹ ਨਹੀਂ ਕਰਦੇ ਤੇ ਡੀਜੀਪੀ ਨੂੰ ਤੇ ਮੁੱਖ ਮੰਤਰੀ ਨੂੰ ਚਾਹੀਦਾ ਵਾ ਕਿ ਐਸਆਈਟੀ ਦਾ ਮੁਖੀ ਕੋਈ ਹੋਰ ਲਾਇਆ ਜਾਵੇ, ਜੇ ਐਸਆਈਟੀ ਐਸਆਈਟੀ ਦੇ ਥਰੂ ਇਨਕੁਆਇਰੀ ਕਰਨੀ ਵੀ ਹੈ। ਪ੍ਰੋਗਰਾਮ ਦੇ ਸ਼ੁਰੂ ਦੇ ਵਿੱਚ ਅਸੀਂ ਮੁੱਖ ਮੰਤਰੀ ਦਾ ਬਿਆਨ ਸੁਣਾਇਆ ਸੀ ਤੁਹਾਨੂੰ, ਜਿਹੜਾ ਢਾਈ ਸਾਲ ਪਹਿਲਾਂ ਦਿੱਤਾ ਸੀ ਕਿ ਜ਼ੀਰੋ ਟੋਲਰੈਂਸ ਹੋਵੇਗੀ। ਉਹ ਤੇ ਜਿਹੜਾ ਜ਼ੀਰੋ ਟੋਲਰੈਂਸ ਵਾਲੀ ਗੱਲ ਜਿਹੜੀ ਆ, ਉਹਦੇ ਤੋਂ ਤੇ ਪਰਦਾ ਜਿਹੜਾ ਵਾ ਫਾਸ਼ ਹੋ ਚੁੱਕਾ ਵਾ। ਇਸ ਵੇਲੇ ਇਹ ਬਿਲਕੁਲ ਇੱਕ ਝੂਠ ਲੱਗਦਾ ਵਾ, ਕਿਉਂਕਿ ਜਿਹੜੇ ਕਾਂਗਰਸੀਆਂ ਦੇ ਖਿਲਾਫ ਹੀ ਕਾਰਵਾਈਆਂ ਹੋਈਆਂ ਸੀ ਉਹਨਾਂ ਨੂੰ ਵੀ ਠੰਡੇ ਬਸਤੇ ਪਾਤਾ ਜਦੋਂ ਦੀ ਉਹ ਜਦੋਂ ਦੀ ਉਹ ਆਪਸ ਦੇ ਵਿੱਚ ਸੰਧੀ ਹੋਈ ਆ ਇੰਡੀਆ ਬਲਾਕ ਦੇ ਜ਼ਰੀਏ, ਇੰਡੀਆ ਬਲਾਕ ਦੇ ਤਹਿਤ। ਲੇਕਿਨ ਉਸ ਤੋਂ ਬਾਅਦ ਜਿਹੜੇ ਆਪਣੇ ਬੰਦਿਆਂ ਦੇ ਉੱਤੇ ਇਨਕੁਆਇਰੀਆਂ ਹੋਣੀਆਂ ਸੀ ਉਹ ਤੇ ਹੋਈਆਂ ਹੀ ਨਹੀਂ, ਔਰ ਲਗਾਤਾਰ ਇਨਕੁਆਇਰੀ ਐਲੀਗੇਸ਼ਨ ਲੱਗ ਰਹੀਆਂ ਵਾ ਔਰ ਭ੍ਰਿਸ਼ਟਾਚਾਰ ਦਾ ਉਹ ਹਾਲ ਆ ਕਿ ਜੋ ਅੱਗੇ ਸੀ ਲੋਕੀ ਕਹਿੰਦੇ ਆ ਵੀ ਉਹਦੇ ਤੋਂ ਵੀ ਬੱਤਰ ਹੋ ਗਿਆ ਕੰਮ। ਸੋ ਇਹ ਜਿਹੜੀ ਇਹਦੀ ਇਨਕੁਆਇਰੀ ਕਰੇ ਤੇ ਕੌਣ ਕਰੇ? ਮੇਰਾ ਮਤਲਬ ਹੈ, ਮੇਰਾ ਖਿਆਲ ਹੈ ਕਿਉਂਕਿ ਇਹਦੇ ਵਿੱਚ ਮੰਤਰੀ ਇਨਵੋਲਵਡ ਹੈ, ਬਹੁਤ ਵੱਡੀ ਗੱਲ ਹੈ ਇੱਕ ਮੰਤਰੀ ਦੀ ਇਨਵੋਲਵਮੈਂਟ, ਇੱਕ ਆਈਪੀਐਸ ਅਫਸਰ ਇਨਵੋਲਵਡ ਹੈ, ਇਹਦੀ ਇਨਕੁਆਇਰੀ ਜਿਹੜੀ ਹੈ ਸੀਬੀਆਈ ਨੂੰ ਹੀ ਸੌਂਪ ਦੇਣੀ ਚਾਹੀਦੀ ਹੈ। ਠੀਕ ਹੈ, ਸੀਬੀਆਈ ਕੇਂਦਰ ਥੱਲੇ ਕੰਮ ਕਰਦਾ ਵਾ, ਲੇਕਿਨ ਜੇ ਕਿਸੇ ਕੇਂਦਰ ਦੇ ਮੰਤਰੀ ਖਿਲਾਫ ਕਾਰਵਾਈ ਹੋਣੀ ਹੋਵੇ ਤੇ ਉਹ ਸ਼ਾਇਦ ਮੈਂ ਕਹੂੰਗਾ ਵੀ ਸੀਬੀਆਈ ਵੀ ਨਾ ਕਰੇ, ਉਹ ਸ਼ਾਇਦ ਸੁਪਰੀਮ ਕੋਰਟ ਦਾ ਜੱਜ ਕਰੇ। ਲੇਕਿਨ ਇਸ ਕੇਸ ਦੇ ਵਿੱਚ ਇਨਕੁਆਇਰੀ ਜਿਹੜੀ ਹੈ ਡੈਫੀਨਿਟਲੀ ਜਾਂ ਹਾਈ ਕੋਰਟ ਦੇ ਜੱਜ ਸਾਹਿਬਾਨ ਕਰਨ ਜਾਂ ਸੀਬੀਆਈ ਨੂੰ ਇਹ ਸੌਂਪਣੀ ਚਾਹੀਦੀ ਹੈ, ਕਿਉਂਕਿ ਮੰਤਰੀ ਸਾਹਿਬਾਨ ਇਨਵੋਲਵ ਨੇ, ਆਈਪੀਐਸ ਅਫਸਰ ਇਨਵੋਲਵ ਨੇ। ਇਹ ਵੀ ਇਸ ਕਰਕੇ ਵੀ ਇਨਕੁਆਇਰੀ ਜਿਹੜੀ ਹੈ ਬਾਹਰਲੀ ਕਿਸੇ ਏਜੰਸੀ ਤੋਂ ਬਣਦੀ ਹੈ, ਕਿਉਂਕਿ ਜਿਹੜੀ ਇੰਸਪੈਕਟਰ ਹੈ ਜਿਹਨੇ ਆਰੋਪ ਲਾਏ ਨੇ, ਜਿਹਨੇ ਡੀਜੀਪੀ ਨੂੰ ਚਿੱਠੀ ਲਿਖੀ ਹੈ, ਉਹਦੇ ਖਿਲਾਫ ਹੀ ਇੱਕ ਐਲੀਗੇਸ਼ਨ ਹੈ। ਮੈਂ ਨਹੀਂ ਆਂਦਾ ਕਿ ਹਰਜੋਤ ਬੈਂਸ ਦੋਸ਼ੀ ਨੇ ਜਾਂ ਮੈਂ ਨਹੀਂ ਆਂਦਾ ਉਹ ਇੰਸਪੈਕਟਰ ਦੋਸ਼ੀ ਹੈ, ਲੇਕਿਨ ਇੱਕ ਇੰਡੀਪੈਂਡੈਂਟ ਇਨਕੁਆਇਰੀ ਦੱਸੂਗੀ ਨਾ ਕਿ ਅਸਲੀ ਕੌਣ ਦੋਸ਼ੀ ਹੈ। ਉਹ ਇੰਸਪੈਕਟਰ ਜਿਹੜੀ ਹੈ ਉਹ ਕਿੰਨੀ ਪਾਕ ਸਾਫ਼ ਹੈ, ਇੱਕ ਜੱਜ ਸਾਹਿਬਾਂ ਦਾ ਵੀ ਨਾਂ ਆ ਰਿਹਾ। ਇਸ ਕਰਕੇ ਇਹ ਇਨਕੁਆਇਰੀ ਜਿਹੜੀ ਹੈ ਇੱਕ ਮੋਹਾਲੀ ਜ਼ਿਲ੍ਹੇ ਦੇ ਐਸ ਐਸ I T ਦੇ ਦੇ ਵੱਸ ਦੀ ਗੱਲ ਨਹੀਂ। ਔਰ ਫਿਰ ਇਹਦੇ 'ਚ ਮਨੀ ਲਾਂਡਰਿੰਗ ਦਾ ਵੀ ਕੇਸ ਹੈ, ਕਿਉਂਕਿ ਮਨੀ ਜਿਹੜੀ ਹੈ ਸ਼ਾਇਦ ਉਹ ਹਵਾਲਾ ਇਹਦੇ ਵਿੱਚ ਹੋਇਆ ਵਾ। ਸੋ ਜੇ ਮਨੀ ਲਾਂਡਰਿੰਗ ਦਾ ਵੀ ਇਹਦੇ ਵਿੱਚ ਜ਼ਿਕਰ ਆ ਤੇ ਇਹ ਤੇ ਫਿਰ ਸੀਬੀਆਈ ਹੀ ਜਾਂਚ ਕਰੇ, ਔਰ ਸਿਰਫ ਸੀਬੀਆਈ ਨਹੀਂ, ਸ਼ਾਇਦ ਈਡੀ ਨੂੰ ਵੀ ਨਾਲ ਇਨਵੋਲਵ ਕਰਨਾ ਪਊ, ਕਿਉਂਕਿ ਪੀਐਮਐਲਏ Prevention of Money Laundering Act ਦੇ ਜਿਹੜੇ ਕੇਸ ਆ, ਉਹ ਐਨਫੋਰਸਮੈਂਟ ਡਾਇਰੈਕਟੋਰੇਟ ਈਡੀ ਜਾਂਚ ਕਰਦੀ ਆ। ਮੀਨਵਾਈਲ ਸੀਐਮ ਨੂੰ ਚਾਹੀਦਾ ਵਾ ਕਿ ਹਰਜੋਤ ਬੈਂਸ ਨੂੰ ਫੌਰਨ ਮੰਤਰੀ ਪਦ ਤੋਂ ਹਟਾਇਆ ਜਾਵੇ। ਉਹਨਾਂ ਦਾ ਕੋਈ ਹੱਕ ਨਹੀਂ, ਜਿੰਨੇ ਚਿਰ ਤੱਕ ਇਨਕੁਆਇਰੀ ਕੰਪਲੀਟ ਨਹੀਂ ਹੁੰਦੀ, ਜਿੰਨੇ ਚਿਰ ਤੱਕ ਉਹ ਪਾਕ ਸਾਫ਼ ਇਸ ਇਨਕੁਆਇਰੀ ਚੋਂ ਨਹੀਂ ਨਿਕਲਦੇ, ਉਹਨਾਂ ਨੂੰ ਮੰਤਰੀ ਪਦ ਤੋਂ ਡ੍ਰੌਪ ਕੀਤਾ ਜਾਵੇ। ਇਹ ਮੇਰਾ ਆਪਣਾ ਮੰਨਣਾ ਵਾ। ਔਰ ਸਿਰਫ ਇਹੋ ਹੀ ਨਹੀਂ, ਜਿਹੜਾ ਐਸਪੀ ਮੋਹਾਲੀ ਆ, ਉਹਨੂੰ ਲਾਈਨ ਹਾਜ਼ਰ ਕਰਕੇ ਉਹਨੂੰ ਬਿਲਕੁਲ ਜਾਂ ਤੇ ਖੁੱਡੇ ਲਾਈਨ ਪੋਸਟ ਤੇ ਲਾਇਆ ਜਾਵੇ ਜਿੱਥੇ ਉਹਦੇ ਕੋਲ ਕੋਈ ਪਾਵਰ ਨਹੀਂ ਹੋ। ਬਿਹਤਰ ਹੋਵੇਗਾ ਕਿ ਸ਼ਾਇਦ ਉਹਨੂੰ ਛੁੱਟੀ ਭੇਜ ਦਿੱਤਾ ਜਾਵੇ, ਕਿਉਂਕਿ ਉਹਦੇ ਉੱਤੇ ਐਲੀਗੇਸ਼ਨ ਹੈ। ਤੁਸੀਂ ਟਾਈਮ ਬਾਉਂਡ ਇਨਵੈਸਟੀਗੇਸ਼ਨ ਦੀ ਮੰਗ ਕਰੋ, ਤਿੰਨਾਂ ਮਹੀਨਿਆਂ 'ਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਿਕਲ ਆਵੇ, ਔਰ ਜੇ ਤੁਸੀਂ ਸਾਫ਼ ਜੇ ਤੇ ਡੈਫੀਨਿਟਲੀ ਵਾਪਸ ਵੀ ਆ ਸਕਦੇ ਜੇ। ਨਾਲ ਨਾਲ ਮੇਰਾ ਇਹ ਵੀ ਖਿਆਲ ਆ ਕਿ ਲੋਕਪਾਲ ਕੋਲੇ ਇਨਕੁਆਇਰੀਆਂ ਕਿਉਂ ਨਹੀਂ ਜਾ ਰਹੀਆਂ? ਮੈਂ ਹੁਣੇ ਗੱਲ ਵੀ ਕਰ ਰਿਹਾ ਸੀ ਮਨੀ ਗੋਇਲ ਨਾਲ, ਮੈਂ ਉਹਨੂੰ ਪੁੱਛ ਰਿਹਾ ਸੀ ਕਿ ਮਨੀ ਜਿਹੜਾ ਲੋਕਪਾਲ ਹੈ, ਉਹਦੇ ਕੋਲ ਤੇ ਕੋਈ, ਉਹ ਤੇ ਡਿਫੰਕਟ ਕੀਤਾ ਪਿਆ। ਜੇ ਲੋਕਪਾਲ ਕੋਲ ਕੋਈ ਇਨਕੁਆਇਰੀਆਂ ਨਹੀਂ ਜਾਣੀਆਂ, ਸ਼ਿਕਾਇਤਾਂ ਨਹੀਂ ਜਾਣੀਆਂ, ਤੇ ਲੋਕਪਾਲ ਨੂੰ ਜਿਹੜਾ ਡਿਫੰਕਟ ਹੈ ਉਹਨੂੰ ਭੰਗ ਕਰ ਦਿਓ। ਕਿਉਂ ਪੈਸਾ ਵੇਸਟ ਕਰ ਰਹੇ ਆਪਾਂ? ਪਤਾ ਨਹੀਂ ਕਿੰਨਾ ਕਿੰਨੇ ਲੱਖ ਰੁਪਈਏ ਹਰ ਮਹੀਨੇ ਦੇ ਉਹਦੇ ਤੇ ਖਰਚੇ ਜਾ ਰਹੇ। ਮੀਨਵਾਈਲ ਇੱਕ ਕਨਫਲਿਕਟ ਆਫ ਇੰਟਰਸਟ ਬਿੱਲ, ਜਿਹਦੀ ਬੜੀ ਵਾਰੀ ਆਪਾਂ ਗੱਲ ਕੀਤੀ ਆ, ਉਹ ਜ਼ਰੂਰ ਲਿਆਉਣਾ ਚਾਹੀਦਾ ਵਾ, ਜਿਵੇਂ ਬਾਹਰਲੇ ਮੁਲਕਾਂ 'ਚ ਹੈ। ਔਰ ਕਨਫਲਿਕਟ ਆਫ ਇੰਟਰਸਟ ਥੱਲੇ ਮੁੱਖ ਮੰਤਰੀ, ਮੰਤਰੀ, ਐਮਐਲਏ, ਕਾਉਂਸਲਰ, ਇਹ ਸਾਰੇ ਆਉਣੇ ਚਾਹੀਦੇ ਆ, ਤਾਂ ਕਿ ਜੇ ਉਹਨਾਂ ਦਾ ਕੋਈ ਕਿਸੇ ਕੰਮ ਦੇ ਵਿੱਚ ਮਿਲੀ ਭੁਗਤ ਆ, ਜੇ ਕੋਈ ਬਿਜ਼ਨਸ ਇੰਟਰਸਟ ਚਲਾ ਰਹੇ, ਜੇ ਬਿਜ਼ਨਸ ਇੰਟਰਸਟ ਹੈ ਉਹਨਾਂ ਦਾ, ਤੇ ਉਹਨਾਂ ਨੂੰ ਫਿਰ ਉਸ ਉਹ ਅਹੁਦੇ ਤੋਂ ਪਾਸੇ ਹਟ ਜਾਣਾ ਚਾਹੀਦਾ। ਭ੍ਰਿਸ਼ਟਾਚਾਰ ਜਿਹੜੀ ਆ, ਮੈਨੂੰ ਅਖੀਰ 'ਚ ਕਹਿਣ 'ਚ ਕੋਈ ਝਿਜਕ ਨਹੀਂ, ਇਹ ਇੱਕ ਮਹਾਮਾਰੀ ਹੈ। ਤਪਾਦਿਕ ਵਾਂਗੂ, ਟਿਊਬਰਕਲੋਸਿਸ ਵਾਂਗੂ ਇਹ ਹੌਲੀ ਹੌਲੀ ਤੁਹਾਡੇ ਸਰੀਰ ਨੂੰ ਖੋਖਲਾ ਕਰ ਰਹੀ ਹੈ, ਸਾਡੇ ਜਮਹੂਰੀਅਤ ਨੂੰ, ਲੋਕਤੰਤਰ ਨੂੰ ਇਹ ਖੋਖਲਾ ਕਰ ਰਹੀ ਹੈ। ਸੋ ਇਹਦੇ ਤੋਂ ਆਪਾਂ ਨੂੰ ਬਚਣ ਦੀ ਲੋੜ ਹੈ ਔਰ ਇਹ ਆਪਾਂ ਨੂੰ, ਲੋਕਾਂ ਨੂੰ, ਆਪਾਂ ਸਾਰਿਆਂ ਨੂੰ ਇੱਕ ਪ੍ਰੈਸ਼ਰ ਗਰੁੱਪ ਬਣਾ ਕੇ ਸਰਕਾਰ ਤੇ ਪ੍ਰੈਸ਼ਰ ਪਾਉਣਾ ਚਾਹੀਦਾ ਕਿ ਭ੍ਰਿਸ਼ਟਾਚਾਰ ਦੇ ਖਿਲਾਫ ਪੁਖਤਾ ਕਾਰਵਾਈ ਕੀਤੀ ਜਾਵੇ।